ਡੁਪਲੀਕੇਟ ਫੋਨ ਜੋ ਕਿ ਓਰੀਜਨਲ ਵਰਗੇ ਹੀ ਲੱਗਦੇ ਸੀਗੇ, ਉਹ ਵੇਚੇ ਜਾਂਦੇ ਸੀ, ਚਾਹੇ ਉਹ ਐਪਲ ਹੈ, ਆਈਫੋਨ ਜਾਂ Samsung। Fake call center bust ਕੀਤਾ ਗਿਆ ਹੈ। ਅੱਸੀ ਤੋਂ ਉੱਪਰ ਵੂਮਨ EMPLOYEES ਕੰਮ ਕਰਨ ਵਾਸਤੇ ਲਾਏ ਹੋਏ ਸੀ ਉਹਨਾਂ ਨੇ। ਇਹ ਜਿਹੜਾ ਪਲੇਟਫਾਰਮ ਯੂਜ਼ ਕਰਦੇ ਸੀ, ਉਹ O L X platform ਹੈਗਾ। ਇਹ ਵਿਚਾਰੇ ਜਿਹੜੇ ਭੋਲੇ ਭਾਲੇ ਲੋਕਾਂ ਨੂੰ ਚੀਟ ਕਰਦੇ ਸੀਗੇ ਔਰ ਭੋਲੇ ਭਾਲੇ ਲੋਕਾਂ ਨੂੰ ਇਸ ਤੋਂ ਰਾਹਤ ਮਿਲੀ ਹੈ ਕਿ ਉਹਨਾਂ ਦੇ ਉੱਤੇ ਹੋਰ ਉਹਨਾਂ ਨਾਲ ਠੱਗੀ ਨਾ ਆਵੇ। ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਇੱਕ organised fake call center bust ਕੀਤਾ ਗਿਆ ਹੈ। ਸਾਡੇ ਸਾਈਬਰ ਕ੍ਰਾਈਮ ਜਿਹੜਾ ਪੁਲਿਸ ਸਟੇਸ਼ਨ ਹੈ, ਉਹਨੇ ਸੀਕ੍ਰੀਟ ਇਨਫੋਰਮੇਸ਼ਨ ਤੇ ਸਾਰੀ ਕਾਰਵਾਈ ਕੀਤੀ ਹੈ ਔਰ ਇਹਦੇ ਸਬੰਧ ਦੇ ਵਿੱਚ ਐਫ ਆਈ ਆਰ ਨੰਬਰ ਚਾਲੀ ਡੇਟਡ ਪੰਦਰਾਂ ਨੌ ਦੋ ਹਜ਼ਾਰ ਪੱਚੀ ਰਣਜੀਤ ਐਵਨਿਊ ਏਰੀਏ ਦੇ ਵਿੱਚੋਂ ਜਦੋਂ ਇਹ ਫੜਿਆ ਗਿਆ ਤੇ ਸਾਈਬਰ ਕ੍ਰਾਈਮ ਦੇ ਪੁਲਿਸ ਸਟੇਸ਼ਨ ਦੇ ਵਿੱਚ ਆ ਕੇ ਦਰਜ ਕੀਤੀ ਗਈ। ਇਹਦੇ 'ਚ ਜਿਹੜੇ ਅੱਸੀ ਤੋਂ ਉੱਪਰ ਵੂਮਨ EMPLOYEES ਕੰਮ ਕਰਨ ਵਾਸਤੇ ਲਾਏ ਹੋਏ ਸੀ ਉਹਨਾਂ ਨੇ, ਜਿਹੜੇ ਕਿ ਟ੍ਰੇਨਡ ਸੀ, ਲੋਕਾਂ ਨੂੰ ਚੀਟ ਕਰਕੇ, ਉਹਨਾਂ ਨੂੰ ਕਨਵਿੰਸ ਕਰਕੇ ਲਿਓਰ ਕਰਦੇ ਸੀ ਕਸਟਮਰਸ ਨੂੰ ਕਿ ਅਟਰੈਕਟਿਵ ਆਫਰ ਦਿੱਤੀਆਂ ਜਾਣ, ਜਿੱਥੇ ਡੁਪਲੀਕੇਟ ਫੋਨ ਜੋ ਕਿ ਓਰੀਜਨਲ ਵਰਗੇ ਹੀ ਲੱਗਦੇ ਸੀਗੇ, ਉਹ ਵੇਚੇ ਜਾਂਦੇ ਸੀ, ਚਾਹੇ ਉਹ ਐਪਲ ਹੈ, ਆਈਫੋਨ ਜਾਂ ਸੈਮਸੰਗ ਐਸ ਚੌਵੀ। ਇਹ ਜਿਹੜਾ ਪਲੇਟਫਾਰਮ ਯੂਜ਼ ਕਰਦੇ ਸੀ, ਉਹ O L X platform ਹੈਗਾ। ਇਹ ਪੋਲਿਸ਼ਡ ਇਮੇਜ ਬਣਾ ਕੇ ਜਿਹੜੇ ਆਪਣੇ ਫੋਨਸ ਦੇ ਹੈ, ਉਹਨਾਂ ਨੂੰ ਜਾਲੀ ਡਿਵਾਈਸ, ਕਾਊਂਟਰਫੀਟ ਡਿਵਾਈਸਿਸ ਬਣਾ ਕੇ ਤੇ ਵਿਚਾਰੇ ਜਿਹੜੇ ਭੋਲੇ ਭਾਲੇ ਲੋਕਾਂ ਨੂੰ ਚੀਟ ਕਰਦੇ ਸੀਗੇ। ਲੱਖਾਂ ਦੀ ਰੇਂਜ ਦੇ ਵਿੱਚ ਇਹ ਡਿਸਪਲੇ ਕੀਤਾ ਜਾਂਦਾ ਸੀ। ਤੀਹ ਤੋਂ ਚਾਲੀ ਫੋਨ ਹਰ ਰੋਜ਼ ਇਹ ਵੇਚ ਦਿੰਦੇ ਸੀਗੇ ਤੇ ਇਹਨਾਂ ਦਾ ਟਰਨਓਵਰ ਤਕਰੀਬਨ ਛੇ ਲੱਖ ਰੁਪਈਆ ਪ੍ਰਤੀ ਦਿਨ ਦਾ ਸੀਗਾ। ਤੇ ਜਿਹੜੇ ਬੰਦਾ ਵਿਚਾਰਾ ਖਰੀਦ ਰਿਹਾ ਸੀ ਭੋਲਾ ਭਾਲਾ, ਉਹਨੂੰ ਲੱਗਦਾ ਸੀ ਮੈਂ ਜੈਨੂਇਨ ਫੋਨ ਖਰੀਦਦਾ, ਪਰ ਸਸਤਾ ਖਰੀਦਿਆ, ਪਰ ਜ- ਜਦੋਂ ਕਿ ਅਸਲੀਅਤ 'ਚ ਉਹ ਸੋਫਿਸਟੀਕੇਟਡ ਰੈਪਲੀਕਾ ਹੁੰਦੇ ਸੀ ਉਹਨਾਂ ਦੇ। ਸੋ ਟੋਟਲ ਰਿਕਵਰੀ ਜਿਹੜੇ ਸੰਤਾਲੀ ਮੋਬਾਈਲ ਡਿਫਰੈਂਟ ਕੰਪਨੀ ਦੇ ਇਹਨਾਂ ਤੋਂ ਮਿਲੇ ਆ, ਉਨੱਤੀ ਦੇ ਵਿੱਚ ਸਿਮ ਵੀ ਐਕਟਿਵ ਸੀਗੇ, ਅੱਠ ਐਡੀਸ਼ਨਲ ਸਿਮ ਕਾਰਡ ਮਿਲੇ ਆ, ਛੇ ਲੈਪਟਾਪ। ਇੱਕ ਮਾਸਟਰਮਾਈਂਡ ਰਾਘਵ ਭਾਰਦਵਾਜ ਜਿਹੜਾ ਬਟਾਲਾ ਰੋਡ ਦਾ, ਉਹ ਗ੍ਰਿਫਤਾਰ ਕੀਤਾ ਗਿਆ ਹੈ। ਅੰਕਿਤ ਗੰਗੋਤਰਾ ਵਿਜੇ ਨਗਰ ਦਾ, ਉਹ ਉਹ ਇਹਦੇ ਚ ਅਕਿਊਜ਼ਡ ਹੈ, ਉਹ ਅਜੇ ਭੱਜਿਆ ਹੋਇਆ, ਉਹਦੀ ਤਲਾਸ਼ ਔਰ ਕੀਤੀ ਜਾ ਰਹੀ ਹੈ, ਉਹ ਜਲਦੀ ਫੜਿਆ ਜਾਏਗਾ। ਸੇਮ ਵੇ ਗੌਤਮ ਠਾਕੁਰ ਵੀ ਬਟਾਲਾ ਰੋਡ ਦਾ, ਉਹ ਵੀ ਇੱਕ ਅਕਿਊਜ਼ਡ ਹੈ। ਸੋ ਮੈਂ ਸਾਰੀ ਟੀਮ ਨੂੰ, ਜਿਹਦੇ ਚ ਸਾਡੇ D C P investigation Ravinderpal ji, madam Parvinder A D C P headquarter, Dupinder Kaur ਸਾਡੇ ਏਸੀਪੀ ਸਾਈਬਰ ਕ੍ਰਾਈਮ ਔਰ ਰਾਜਵੀਰ ਸਾਡੇ inspector S H O cyber police station ਔਰ ਇਹਨਾਂ ਦੀ ਟੀਮ ਨੂੰ ਦਿਲੀ ਮੁਬਾਰਕਬਾਦ ਦਿੰਦਾ ਕਿ ਬਹੁਤ ਵੱਡਾ ਇਹ ਰੈਕੇਟ ਬਸਟ ਕੀਤਾ ਗਿਆ ਔਰ ਭੋਲੇ ਭਾਲੇ ਲੋਕਾਂ ਨੂੰ ਇਸ ਤੋਂ ਰਾਹਤ ਮਿਲੀ ਹੈ ਕਿ ਉਹਨਾਂ ਦੇ ਉੱਤੇ ਹੋਰ ਉਹਨਾਂ ਨਾਲ ਠੱਗੀ ਨਾ ਵੱਜੇ।